ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਾਲੀਆਂ ਕਲੈਕਸ਼ਨਾਂ ਜਿਹੜੀਆਂ ਨੇ, ਸਟਾਰਟਿੰਗ ਤੇ ਜਿਹੜੀਆਂ ਆਉਣਗੀਆਂ, ਸਿੰਗਲ ਸਿੰਗਲ ਕਲਰ ਦੇ ਵਿੱਚ ਆਉਣਗੀਆਂ। ਬਾਕੀ ਇਹਨਾਂ ਦੇ ਜਿਹੜਾ ਡਿਟੇਲ ਡਿਸਕ੍ਰਿਪਸ਼ਨ ਹੈ, ਉਹ ਤੁਸੀਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਆਲ ਓਵਰ ਪ੍ਰਿੰਟਡ ਸੂਟ ਆਉਣਗੇ ਜੀ। ਇਹ ਬ੍ਰਾਂਡ ਫੈਬਨੇਸ਼ਨ ਵੱਲੋਂ, ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ ਅਤੇ ਬਹੁਤ ਜ਼ਿਆਦਾ ਕਸਟਮਰ ਨੇ ਜਿਹੜੇ ਇਹਨਾਂ ਹੀ ਸੂਟਾਂ ਦੀ ਡਿਮਾਂਡ ਕਰਦੇ ਨੇ। ਸੱਤ ਸੌ ਅੱਸੀਆਂ ਦੇ ਵਿੱਚ ਤੁਹਾਨੂੰ ਆਲ ਓਵਰ ਪੰਜ ਮੀਟਰ ਦਾ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਸੂਟ ਮਿਲ ਜਾਏਗਾ। ਪੰਜ ਮੀਟਰ ਦਾ ਤੁਹਾਨੂੰ ਇਹਦਾ ਫੈਬਰਿਕ ਮਿਲੇਗਾ, ਫ੍ਰੀ ਸ਼ਿਪਿੰਗ ਚਾਰਜਸ ਹੈ। ਇਹਦਾ ਜਿਹੜਾ ਬ੍ਰਾਂਡ ਹੈ ਉਹ ਫੈਬਨੇਸ਼ਨ ਹੈ। ਰੰਗ ਇਹਦੇ ਵਿੱਚ ਚਾਰ ਪੰਜ ਹੀ ਨੇ, ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਕੋਟਾ ਡੋਰੀਆ ਤੇ ਦੁਪੱਟੇ ਦੇ ਨਾਲ ਸੂਟ ਆਏ ਨੇ। ਇਹ ਵੀ ਫੈਬਨੇਸ਼ਨ ਬ੍ਰਾਂਡ ਵੱਲੋਂ ਹੀ ਆ। ਦੁਪੱਟਾ ਇਹਨਾਂ ਦਾ ਕੋਟਾ ਡੋਰੀਆ ਦਾ ਆਏਗਾ। ਇਹਨਾਂ ਦੇ ਜਿਹੜਾ ਬਾਟਮ ਹੈ ਉਹ ਪਲੇਨ ਆਏਗਾ। ਇਹਦਾ ਰੇਟ ਅੱਠ ਸੌ ਰੁਪਏ ਆ। ਇਹਨਾਂ ਵਿੱਚ ਰੰਗ ਜਿਹੜੇ ਸਾਰੇ ਪੇਸਟਲ ਟੋਨ ਵਾਲੇ ਕਲਰ ਐਡ ਕੀਤੇ ਨੇ ਅਤੇ ਰੰਗ ਜਿੰਨੇ ਵੀ ਤੇ ਵੀਡੀਓ ਵਿੱਚ ਹੈਗੇ ਨੇ ਸਾਰੇ ਅਵੇਲੇਬਲ ਨੇ। ਇਹਨਾਂ ਦਾ ਜਿਹੜਾ ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਤੇ ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦਾ ਨਾਲ ਦੁਪੱਟਾ ਆਏਗਾ। ਦੁਪੱਟਾ ਜਿਹੜਾ ਇਹਨਾਂ ਦੇ ਨਾਲ ਕੋਟਾ ਡੋਰੀਏ ਦਾ ਆਏਗਾ। ਬਾਟਮ ਜਿਹੜਾ ਸੈਲਫ ਪ੍ਰਿੰਟ ਨਾਲ ਆਏਗਾ, ਕੁਛ ਨਾਲ ਉੱਪਰ ਪੋਲਕਾ ਡੋਟ ਹੋਏ ਨੇ, ਬਾਕੀ ਸੈਲਫ ਪ੍ਰਿੰਟ ਨਾਲ ਸੂ ਆਏਗਾ ਬਾਟਮ। ਸ਼ਰਟ ਜਿਹੜੀ ਉਹ ਡਿਜੀਟਲ ਪ੍ਰਿੰਟ ਨਾਲ ਆਏਗੀ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਉਹਦੇ ਲਈ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜੋ ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਕਲੈਕਸ਼ਨਾਂ ਜਿਹੜੀਆਂ ਨੇ ਮੇਰੇ ਕੋਲੋਂ ਹਰ ਰੇਂਜ, ਹਰ ਗਰੁੱਪ ਵਿੱਚ, ਹਰ ਤਰ੍ਹਾਂ ਦੀ, ਜਿਵੇਂ ਦੀ ਵੀ ਤੁਸੀਂ ਕਹੋਗੇ ਕਲੈਕਸ਼ਨਾਂ ਤੁਹਾਨੂੰ ਮਿਲ ਜਾਣਗੀਆਂ। ਜਿਹੜੀ ਵੀ ਰੇਂਜ ਦੇ ਵਿੱਚ ਤੁਸੀਂ ਕਹੋਗੇ ਤੁਹਾਨੂੰ ਉਹ ਕਲੈਕਸ਼ਨਾਂ ਮਿਲ ਜਾਣਗੀਆਂ। ਬਾਕੀ ਸਟੇਟਸ ਵੇਖਣਾ ਇਹਦਾ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਜਿਹੜਾ ਹੈ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜੀਆਂ ਸੂਟਾਂ ਦੀ ਡੇਲੀ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਹਰ ਰੇਂਜ 'ਤੇ, ਹਰ ਗਰੁੱਪ ਵਿੱਚ, ਹਰ ਫੈਬਰਿਕ ਦੇ ਵਿੱਚ ਜਿਹੜਾ ਵੀ ਤੁਸੀਂ ਕਹੋਗੇ ਤੁਹਾਨੂੰ ਉਸੇ ਵਿੱਚ ਸੂਟ ਮਿਲ ਜਾਏਗਾ। ਰੇਂਜ ਜਿਹੜੀ ਆ ਬਹੁਤ ਘੱਟ ਰੇਟਾਂ ਤੋਂ ਸਟਾਰਟ ਹੋ ਜਾਂਦੀ ਹੈ। ਇਹ ਪੋਲਕਾ ਡੋਟ ਵਾਲੀ ਸ਼ਰਟ, ਪੋਲਕਾ ਡੋਟ ਵਾਲਾ ਬਾਟਮ ਆਏਗਾ। ਇਹਦੇ ਵਿੱਚ ਇਹ ਹੈ ਕਿ ਜਿੱਦਾਂ ਦੇ ਕਲਰ ਸ਼ਰਟ ਦੇ ਉੱਪਰ ਹੋਏ ਨੇ ਡੋਟ, ਉੱਦਾਂ ਦੇ ਬਾਟਮ ਦਾ ਆਏਗਾ ਬੇਸ, ਅਤੇ ਜਿਵੇਂ ਦੇ ਬਾਟਮ 'ਤੇ ਹੋਏ ਨੇ ਉੱਦਾਂ ਦਾ ਦੋ ਕਲਰ ਦਾ ਕੰਟਰਾਸਟ ਕੀਤਾ ਗਿਆ ਹੈ। ਇਹ ਐਵੇਂ ਹੀ ਮਿਲੇਗਾ। ਇਹਦੇ ਵਿੱਚ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਸੂਟ ਨਹੀਂ ਮਿਲੇਗਾ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਦਾ ਫੈਬਰਿਕ ਮਿਲੇਗਾ। ਬਾਕੀ ਕੋਈ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.